ਵਾਹਿਗੁਰੂ ਜੀ ਕੀ ਫਤਿਹ।
ਤੇ ਚਲੋ ਪੜੋ। ਮੰਨੈ।
ਮੰਨੇ।
ਮੰਨੈ।
ਸੁਰਤ।
ਸੁਰਤ।
ਹੋਵੇ।
ਹੋਵੇ।
ਮਨ ਬੁੱਧ।
ਮਨ ਬੁੱਧ।
ਇੱਕ ਅੱਖਰ। ਚਲੋ ਮੰਨੈ।
ਮੰਨੇ।
ਮੰਨੈ।
ਇੱਕ ਮਿੰਟ ਰੁਕ ਜਾਓ, ਉਹੀ ਦਲਾਵਾਂ ਇੱਥੇ ਲਾਣੀਆਂ। ਮੰਨਿਆ ਨਹੀਂ ਪੜਨਾ, ਮੰਨੈ।
ਮੰਨੈ।
ਜਿਹੜੀ ਬਾਰ੍ਹਵੀਂ ਪੌੜੀ ਆ ਉੱਤੇ ਕੱਲੀ ਲਾ ਹੈ, ਮੰਨੇ ਕੀ ਗਤ ਕਹੀ ਨਾ ਜਾਏ। ਤੇਰ੍ਹਵੀਂ, ਚੌਦ੍ਹਵੀਂ, ਪੰਦਰਵੀਂ ਪੌੜੀ ਜਿਹੜੇ ਮੰਨੇ ਵਾਲੀਆਂ ਪੌੜੀਆਂ ਚਾਰ ਨਾ, ਉਹਨਾਂ ਵਿੱਚ ਸਾਰਿਆਂ 'ਚ ਹੁਣ ਦਲਾਂ ਲੱਗੀ, ਇਹ ਖਿਆਲ ਕਰਨਾ। ਪੜੋ।
ਮੰਨੇ।
ਮੰਨੈ।
ਸਲਬ।
ਸਗਲ।
ਸਗਲ, ਸਗਲ ਪੜੋ, ਪੜੋ, ਸ਼ਾਬਾਸ਼।
ਸਗਲ।
ਸਗਲ।
ਪਵਨ।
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 ਕੀ।
ਸੁਧ।
ਸੁਧ।
ਮੰਨੇ।
ਮੰਨੈ।
ਮੰਨੈ।
ਥੋੜਾ ਮਾਈਕ ਅੱਗੇ ਕਰਿਓ ਜੀ।
ਕੋਈ ਨੀ। ਚਲੋ ਮੂੰਹ ਅੱਗੇ ਕਰ ਲਓ।
ਮੰਨੇ।
ਮੰਨੈ।
ਮੋਹ।
ਮੋਹ।
ਚੋਟਾ। ਚੋਟਾ।
ਚੋਟਾ।
ਨਾ।
ਨਾ।
ਹੁਣ ਇੱਥੇ ਨੰਨੇ ਨੂੰ ਕੰਨਾ ਲੱਗਿਆ, ਕੰਨਾ ਪੜਨਾ ਆਪਾਂ, ਨਾ ਆਏ। ਅੱਗੋਂ।
ਖਾਏ।
ਖਾਏ।
ਮੰਨੇ।
ਮੰਨੈ।
ਜਮ।
ਜਮ।
ਕੇ।
ਕਾ ਕੈ। ਦਲਾਵਾਂ ਪੜੋ ਪੁੱਤਰ, ਦਲਾਵਾਂ ਹੈ ਨਾ, ਦਲਾਵਾਂ ਪੜੋ। ਹਾਂ।
ਕੇ।
ਕੈ।
ਕੈ ਕੈ।
ਕੈ।
ਕੈ ਕੇ ਨਹੀਂ, ਉਧਰ ਵੇਖੋ ਨਾ, ਦਲਾਵਾਂ ਨੇ ਨਾ, ਕੈ ਪੜੋ, ਕੈ।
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 ਸਾਥ।
ਸਾਥ।
ਨਾ।
ਨਾ।
ਜਾਏ।
ਜਾਏ।
ਐਸਾ।
ਐਸਾ।
ਨਾਮ।
ਨਾਮ।
ਨਿਰੰਜਨ।
ਨਿਰੰਜਨ।
ਹੋਏ।
ਹੋਏ।
ਜੇ।
ਜੇ।
ਕੋ।
ਕੋ।
ਮੰਨੇ।
ਮਨ।
ਮਨ, ਮਨ, ਹਾਂ।
ਮਨ।
ਮਨ।
ਜਾਣੈ।
ਜਾਣੈ।
ਮਨ।
ਮਨ।
ਕੋਇ।
ਕੋਇ। ਕੋਇ।
ਸ਼ਾਬਾਸ਼।